ਜਦੋਂ ਤੋਂ ਅੰਮ੍ਰਿਤਪਾਲ ਸਿੰਘ ਨੇ ਇਹ ਐਲਾਨ ਕੀਤਾ ਵੀ ਉਹਨਾਂ ਨੇ ਖਡੂਰ ਸਾਹਿਬ ਹਲਕੇ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣਾਂ ਲੜਨੀਆਂ, ਤਾਂ ਇਸ ਹਲਕੇ ਦੇ ਜਿਹੜੇ ਸਮੀਕਰਨ ਆ ਇਹ ਬਦਲਦੇ ਜਾ ਰਹੇ ਆ। ਅੱਜ ਮੈਂ ਇੱਕ ਰਿਪੋਰਟ ਦੇਖ ਰਿਹਾ ਸੀਗਾ, ਉਹਦੇ ਵਿੱਚ ਜਿਹੜਾ ਮੁਸਲਿਮ ਭਾਈਚਾਰਾ ਵਸਦਾ ਉਸ ਹਲਕੇ ਦੇ ਵਿੱਚ, ਉਹ ਵੀ ਹੁਣ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਿੱਤਰ ਗਿਆ। ਉਹ ਕਹਿੰਦੇ ਵੀ ਅਸੀਂ ਡਟ ਕੇ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਵਾਂਗੇ, ਹੱਕ ਸੱਚ ਦੀ ਇਹ ਗੱਲ ਕਰ ਰਹੇ ਨੇ, ਧੱਕਾ ਹੋਇਆ ਇਹਨਾਂ ਦੇ ਨਾਲ ਤੇ ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾ ਦੇਣਾ। ਹੁਣ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਜਦੋਂ ਦੇ ਇਸ ਹਲਕੇ 'ਚ ਆਏ ਆ ਤਾਂ ਜਿਹੜੇ ਵੱਡੇ ਸਿਆਸੀ ਆਗੂ ਆ ਉਹ ਵੀ ਸੋਚੀ ਪਏ ਹੋਏ ਆ, ਕਿਉਂਕਿ ਲੋਕਾਂ ਨੇ ਆਪਣੇ ਘਰਾਂ ਦੀਆਂ ਕੰਧਾਂ ਦੇ ਉੱਤੇ ਇੰਨੀਆਂ ਗੱਲਾਂ ਲਿਖ ਕੇ ਲਾ ਦਿੱਤੀਆਂ ਵੀ ਸਾਡੇ ਘਰ ਵੋਟ ਮੰਗਣ ਨਾ ਆਇਓ, ਸਾਡੀ ਵੋਟ ਤਾਂ ਅੰਮ੍ਰਿਤਪਾਲ ਨੂੰ ਜਾਣੀ ਆ। ਹੁਣ ਲੋਕਾਂ ਦੇ ਵਿੱਚ ਬਹੁਤ ਵੱਡਾ ਰੁਝਾਨ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨਿੱਤਰਦਾ ਦਿਖਾਈ ਦੇ ਰਿਹਾ। ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜਿਹੜੇ ਆ ਇਹ ਪੰਥ ਦੀ ਗੱਲ ਕਰਦੇ ਆ, ਸਿੱਖ ਕੌਮ ਦੀ ਗੱਲ ਕਰਦੇ ਆ, ਨੌਜਵਾਨਾਂ ਦੀ ਗੱਲ ਕਰਦੇ ਆ ਵੀ ਨੌਜਵਾਨ ਜਿਹੜੇ ਆ ਇਹ ਨਸ਼ੇ 'ਚ ਗਰਕ ਹੋ ਰਹੇ ਆ, ਇਹਨਾਂ ਨੂੰ ਬਚਾਉਣ ਦੀ ਲੋੜ ਆ। ਤੇ ਉਹ ਤਵੱਕੋ ਕਰਦੇ ਸੀਗੇ, ਉਹਨਾਂ ਦਾ ਪਰਿਵਾਰ ਇਹ ਚਾਹੁੰਦਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਗਈ ਹੈ, ਇਹ ਆਪਣਾ ਕੈਂਡੀਡੇਚਰ ਜਿਹੜਾ ਵਾ ਜਿਹੜੀ ਇਹ ਇਹ ਵਿਡਰਾਅ ਕਰ ਲੈਣ। ਪਰ ਵਿਰਸਾ ਸਿੰਘ ਵਲਟੋਹਾ ਜਿੱਥੇ ਇੱਕ ਦਿਨ ਪ੍ਰੈਸ ਕਾਨਫਰੰਸ ਕਰਕੇ ਜਾਂ ਲਾਈਵ ਹੋ ਕੇ ਇਹ ਗੱਲ ਕਹਿ ਰਹੇ ਸੀਗੇ ਕਿ ਮੈਨੂੰ ਜਦੋਂ ਟਿਕਟ ਦਿੱਤੀ ਗਈ ਜਾਂ ਜਦੋਂ ਮੈਨੂੰ ਪਤਾ ਲੱਗ ਗਿਆ ਸੀਗਾ ਵੀ ਮੈਨੂੰ ਟਿਕਟ ਦਿੱਤੀ ਜਾਣੀ ਆ ਤਾਂ ਮੈਂ ਇੱਕ ਲਿਸਟ ਬਣਾ ਲਈ, ਉਹਦੇ ਵਿੱਚ ਨੌਵੇਂ ਨੰਬਰ ਦੇ ਉੱਤੇ ਭਾਈ ਅੰਮ੍ਰਿਤਪਾਲ ਹੁਣਾਂ ਦੇ ਪਰਿਵਾਰ ਦਾ ਮੈਂ ਨਾਂ ਲਿਖਿਆ ਹੋਇਆ ਵੀ ਇਹਨਾਂ ਕੋਲੋਂ ਮੈਂ ਜਿਹੜੀ ਆ ਮਦਦ ਮੰਗਣੀ ਆ ਵੋਟਾਂ ਦੇ ਵਿੱਚ, ਵੀ ਵੋਟਾਂ ਮੈਨੂੰ ਪਵਾਇਓ। ਤੇ ਹੁਣ ਇਹ ਕਹਿ ਰਹੇ ਆ ਵੀ ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਪ੍ਰੇਰਿਤ ਕੀਤਾ ਜਾਂ ਜਿਹੜੇ ਇਹ ਸੁਨੇਹਾ ਲੈ ਕੇ ਆਏ, ਭਾਵ ਕਿ ਰਾਜਦੇਵ ਸਿੰਘ ਜਿਹੜੇ ਸਾਬਕਾ ਐਮਪੀ ਵੀ ਨੇ, ਕਹਿੰਦੇ ਵੀ ਇਹ ਤਾਂ ਆਰਐਸਐਸ ਦੇ ਬੰਦੇ ਨੇ। ਰਾਜਦੇਵ ਸਿੰਘ ਜਿਹੜੇ ਵਕੀਲ ਨੇ ਅੰਮ੍ਰਿਤਪਾਲ ਦੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਐਲਾਨ ਕੀਤਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਨੇ ਹਾਮੀ ਭਰ ਦਿੱਤੀ ਹੈ ਵੀ ਚੋਣਾਂ ਮੈਂ ਲੜਨੀਆਂ ਨੇ ਖਡੂਰ ਸਾਹਿਬ ਤੋਂ, ਤੇ ਵਿਰਸਾ ਸਿੰਘ ਵਲਟੋਹਾ ਹੁਣੀ ਕਹਿ ਰਹੇ ਆ ਵੀ ਇਹ ਆਰਐਸਐਸ ਦੇ ਵਿੱਚ ਰਹੇ ਆ, ਕਿਉਂਕਿ ਇਹਨਾਂ ਨੇ ਕੁਝ ਚਿਰ ਵਾਸਤੇ ਰਾਸ਼ਟਰੀ ਸੇਵਕ ਸੰਘ ਜਿਹੜਾ ਇਹ ਜੁਆਇਨ ਵੀ ਕੀਤੀ ਸੀਗੀ, ਆਰਐਸਐਸ ਦੇ ਵਿੱਚ ਵੀ ਰਹੇ, ਆਮ ਆਦਮੀ ਪਾਰਟੀ 'ਚ ਵੀ ਰਹੇ, ਭਾਜਪਾ 'ਚ ਵੀ ਰਹੇ ਜਿਹੜੇ ਰਾਜਦੇਵ ਸਿੰਘ ਹੈ। ਸੋ ਉਹਨਾਂ ਦੇ ਉੱਤੇ ਇਲਜ਼ਾਮ ਹੈ। ਪਰ ਦੂਸਰੇ ਪਾਸੇ ਅਗਰ ਇਹੀ ਵਿਰਸਾ ਸਿੰਘ ਵਲਟੋਹਾ ਤੇ ਅੰਮ੍ਰਿਤਪਾਲ ਅੰਮ੍ਰਿਤਪਾਲ ਖੜੇ ਨਾ ਹੁੰਦੇ, ਅੰਮ੍ਰਿਤਪਾਲ ਇਹ ਐਲਾਨ ਨਾ ਕਰਦੇ ਵੀ ਮੈਂ ਜਿਹੜਾ ਵਾ ਉਹ ਚੋਣਾਂ ਲੜਨੀਆਂ, ਤੇ ਫੇਰ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਇਹਨਾਂ ਦੀਆਂ ਵੋਟਾਂ ਲੈ ਲੈਣੀਆਂ ਸੀ, ਫੇਰ ਵੋਟਾਂ ਜਿਹੜੀਆਂ ਪ੍ਰਵਾਨ ਕਰ ਲੈਣੀਆਂ ਸੀ, ਫੇਰ ਕਿਸੇ ਕਿਸਮ ਦਾ ਕੋਈ ਜਿਹੜਾ ਇਲਜ਼ਾਮ ਨਹੀਂ ਸੀ ਲਗਾਇਆ ਜਾਣਾ। ਸੋ ਅੰਮ੍ਰਿਤਪਾਲ ਦੇ ਆਉਣ ਦੇ ਨਾਲ ਜਿਹੜੇ ਵੱਡੇ ਸਿਆਸੀ ਆਗੂ ਆ ਉਹਨਾਂ ਨੂੰ ਇੱਕ ਵਾਰੀ ਜਿਹੜਾ ਵਾ ਉਹ ਸੋਚਣ ਲਈ ਮਜਬੂਰ ਹੋ ਗਏ। ਹੁਣ ਉਹਨਾਂ ਨੂੰ ਜਿਹੜਾ ਵਾ ਸੋਚਣਾ ਪੈ ਰਿਹਾ ਵੀ ਲੋਕਾਂ ਦੇ ਵਿੱਚ ਜਦੋਂ ਜਾਵਾਂਗੇ ਵੋਟਾਂ ਕੀ ਕਹਿ ਕੇ ਮੰਗਣੀਆਂ ਨੇ, ਕਿਹੜੇ ਮੁੱਦੇ ਲੈ ਕੇ ਜਾਵਾਂਗੇ। ਇਸ ਗੱਲ ਦੇ ਵਿੱਚ ਸਾਰੇ ਲੀਡਰ ਜਿਹੜੇ ਆ ਉਹ ਸੋਚੀ ਜ਼ਰੂਰ ਪਏ ਹੋਏ ਆ। ਤੇ ਦੂਜੇ ਪਾਸੇ ਮੈਂ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਲੋਕ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ ਰਹੇ ਆ। ਕਿਸੇ ਕਿਸਮ ਦਾ ਕਹਿੰਦੇ ਆ ਵੀ ਅਸੀਂ ਤੁਹਾਡਾ ਪੈਸਾ ਲੱਗਣ ਹੀ ਨਹੀਂ ਦੇਣਾ, ਅਸੀਂ ਪ੍ਰਚਾਰ ਤੁਹਾਡੇ ਬਿਹਾਫ ਦੇ ਉੱਤੇ ਆਪ ਕਰਾਂਗੇ, ਅਸੀਂ ਕਿਸੇ ਕਿਸਮ ਦਾ ਜਿਹੜਾ ਵਾ ਖਰਚਾ ਕਰਨਾ ਹੀ ਨਹੀਂ, ਕਿਉਂਕਿ ਕਹਿੰਦੇ ਵੀ ਲੋਕ ਤਾਂ ਚਾਹੁੰਦੇ ਆ ਖਡੂਰ ਸਾਹਿਬ ਹਲਕੇ ਦੇ ਵੀ ਅਸੀਂ ਜਿਹੜੀ ਵੋਟ ਆ ਉਹ ਅੰਮ੍ਰਿਤਪਾਲ ਹੋਣਾ ਨੂੰ ਦੇਣੀ ਆ। ਸੋ ਕਿਤੇ ਨਾ ਕਿਤੇ ਲੋਕਾਂ ਦਾ ਇੱਕ ਵੱਡਾ ਹੁੰਗਾਰਾ ਅੰਮ੍ਰਿਤਪਾਲ ਹੋਣਾਂ ਨੂੰ ਮਿਲ ਰਿਹਾ ਔਰ ਇਹਦੀ ਨਿਸ਼ਾਨੀ ਉਦੋਂ ਵੀ ਮਿਲਦੀ ਆ ਜਦੋਂ ਇਹ ਖਾਲਸਾ ਵਹੀਰ ਜਿਹੜੀ ਆ ਉਹ ਕੱਢਿਆ ਕਰਦੇ ਸੀ। ਵਹੀਰ ਦੇ ਵਿੱਚ ਵੀ ਸੈਂਕੜੇ ਨੌਜਵਾਨ ਜਿਹੜੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆ ਉਹ ਆਪਣੇ ਮੋਟਰਸਾਈਕਲ, ਗੱਡੀਆਂ ਲੈ ਕੇ ਉੱਥੇ ਵਹੀਰ ਦੇ ਵਿੱਚ ਪਹੁੰਚਦੇ ਸੀ। ਕੀ ਵੱਡਾ ਕੀ ਛੋਟਾ, ਹਰੇਕ ਬੰਦਾ ਜਿਹੜਾ ਉਸ ਵਹੀਰ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਉਂਦਾ ਹੁੰਦਾ ਸੀਗਾ। ਵਹੀਰ ਦੇ ਵਿੱਚ ਉਹ ਜਿਹੜਾ ਵਾ ਪਹੁੰਚਦਾ ਜ਼ਰੂਰ ਹੁੰਦਾ ਸੀ। ਤੇ ਵਹੀਰ ਵੀ ਜਿਹੜੀ ਆ ਉਹ ਜਿਸ ਵਕਤ ਉਸ ਮਾਝੇ ਦੇ ਇਲਾਕੇ ਦੇ ਵਿੱਚ ਰਹੀ ਤਾਂ ਉਦੋਂ ਵੱਡਾ ਇਕੱਠ ਦੇਖਣ ਨੂੰ ਮਿਲਿਆ। ਲੋਕ ਜਿਹੜੇ ਆ ਫੁੱਲਾਂ ਨਾਲ ਵਰਖਾ ਵੀ ਕਰਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਜਿਹੜਾ ਮਾਹੌਲ ਵਿਗੜਨਾ ਸ਼ੁਰੂ ਹੋਇਆ, ਅਜਨਾਲੇ ਵਾਲੀ ਘਟਨਾ ਹੋਈ, ਉਸ ਤੋਂ ਬਾਅਦ ਫਿਰ ਪੁਲਿਸ ਨੇ ਜਿਹੜਾ ਐਨ ਐਸ ਏ ਲਗਾ ਕੇ, ਲਗਭਗ ਪਿਛਲੇ ਸਾਲ ਦੀ ਗੱਲ ਆ, ਇਹ ਸਾਲ ਹੀ ਹੋ ਗਿਆ, ਬਾਈ ਅਪ੍ਰੈਲ ਨੂੰ ਇਹਨਾਂ ਨੂੰ ਜਿਹੜਾ ਵਾ ਅਰੈਸਟ ਕਰ ਲਿਆ। ਇਹਨਾਂ ਨੇ ਆਪਣੀ ਗ੍ਰਿਫਤਾਰੀ ਰਾਦਰ ਆਪ ਦਿੱਤੀ ਸੀਗੀ ਮੋਗਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਮੁੜ ਕੇ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਭੇਜ ਦਿੱਤਾ ਗਿਆ। ਸੋ ਹੁਣ ਇੱਕ ਜੂਨ ਵੀ ਲਾਗੇ ਆ ਰਹੀ ਆ ਤੇ ਦੂਸਰੇ ਪਾਸੇ ਰਾਜਦੇਵ ਸਿੰਘ, ਫੇਰ ਇੱਕ ਵਾਰੀ ਉਹਨਾਂ ਦੀ ਗੱਲ ਕਰਦੇ ਆ, ਜਿਨ੍ਹਾਂ ਨੇ ਇਹ ਗੱਲ ਕਹੀ ਸੀਗੀ ਕਿ ਅੰਮ੍ਰਿਤਪਾਲ ਜਿਹੜੇ ਆ ਖਡੂਰ ਸਾਹਿਬ ਤੋਂ ਚੋਣਾਂ ਲੜਨਗੇ। ਉਹ ਹੁਣ ਸ਼ੰਕੇ ਵੀ ਜ਼ਾਹਰ ਕਰ ਰਹੇ ਆ, ਕਹਿੰਦੇ ਅੰਮ੍ਰਿਤਪਾਲ ਦੇ ਨਾਲ ਕੋਈ ਧੋਖਾ ਵੀ ਹੋ ਸਕਦਾ, ਅੰਮ੍ਰਿਤਪਾਲ ਦੇ ਨਾਲ ਕਿਸੇ ਕਿਸਮ ਦੀ ਸ਼ੈਤਾਨੀ ਵੀ ਹੋ ਸਕਦੀ ਆ। ਸ਼ੈਤਾਨੀ ਕੀ ਹੋ ਸਕਦੀ ਹੈ ਕਿ ਇਹਨਾਂ ਦੇ ਜਿਹੜੇ ਕਾਗਜ਼ ਭਰੇ ਜਾਣੇ ਆ, ਜਿਹੜੀ ਇਹਨਾਂ ਨੇ ਆਪਣੀ ਨਾਮਜ਼ਦਗੀ ਦੇਣੀ ਆ, ਨੋਮੀਨੇਸ਼ਨ ਫਾਈਲ ਕਰਨੇ ਆ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਗੱਲ ਗਲਤ ਲਿਖ ਦਿੱਤੀ ਜਾਂ ਕੋਈ ਐਫੀਡੇਵਿਟ ਗਲਤ ਲਾਤਾ ਤਾਂ ਉਹ ਸਾਰਾ ਕੁਝ ਰੱਦ ਹੋ ਜਾਣਾ। ਸੋ ਜਿੱਥੇ ਇੱਕ ਪਾਸੇ ਵੱਡਾ ਹੁੰਗਾਰਾ ਅੰਮ੍ਰਿਤਪਾਲ ਸਿੰਘ ਨੂੰ ਮਿਲ ਰਿਹਾ, ਮੁਸਲਿਮ ਭਾਈਚਾਰਾ ਵੀ ਜਿਹੜਾ ਵਾ ਉਹ ਵੀ ਡਟ ਕੇ ਖੜ ਗਿਆ ਵੀ ਅਸੀਂ ਵੋਟ ਇਹਨਾਂ ਨੂੰ ਦੇਣੀ ਆ, ਤੇ ਵੱਡੇ ਸਿਆਸੀ ਆਗੂ ਜਿੱਥੇ ਬਿਆਨਬਾਜ਼ੀ ਵੀ ਕਰ ਰਹੇ ਆ, ਉੱਥੇ ਆਪਣੇ ਸਵਾਲਾਂ ਦੇ ਵਿੱਚ ਆਪ ਵੀ ਘਿਰਦੇ ਜਾ ਰਹੇ ਆ।
Subscribe to One India channel and never miss an update.